ਆ ਸੀਸੀਟੀਵੀ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਮਾਰਕੀਟ ਤੋਂ ਆਪਣੀ ਮਾਤਾ ਦੇ ਨਾਲ ਘਰ ਵਾਪਸ ਪਰਤ ਰਹੀ ਕੁੜੀ, ਜਿਸ ਦਾ ਬੈਗ ਖੋ ਕੇ ਮੋਟਰਸਾਈਕਲ ਸਵਾਰ ਭੱਜਦੇ ਨੇ। ਹਾਲਾਂਕਿ ਕੁੜੀ ਜਿਹੜੀ ਆ ਉਹ ਬੈਗ ਨਹੀਂ ਛੱਡਦੀ, ਤਾਂ ਇਹ ਲੁਟੇਰੇ ਦੇਖ ਲਓ ਉਸ ਨੂੰ ਕਾਫੀ ਦੂਰ ਤੱਕ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ। ਇਹਨਾਂ ਸੀਸੀਟੀਵੀ ਤਸਵੀਰਾਂ ਨੂੰ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ ਤੇ ਘਰੋਂ ਨਿਕਲਣ ਤੋਂ ਪਹਿਲਾਂ ਤੁਸੀਂ ਜ਼ਰੂਰ ਸੋਚੋਗੇ ਕਿ ਆਖਰ ਸੜਕਾਂ ਤੇ ਨਿਕਲਣਾ ਕੀ ਸੁਰੱਖਿਅਤ ਹੈ। ਇਹ ਤਸਵੀਰਾਂ ਜ਼ੀਰਕਪੁਰ ਦੀਆਂ ਨੇ, ਜਿੱਥੇ ਲਗਾਤਾਰ ਹੀ ਲੁੱਟਖੋ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਦੇ ਆਧਾਰ ਤੇ ਹੁਣ ਪੁਲਿਸ ਜਾਂਚ ਕਰ ਰਹੀ ਹੈ। ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਬਦਮਾਸ਼, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੁੜੀ ਦਾ ਪਰਸ ਖੋ ਕੇ ਭੱਜਦੇ ਨੇ ਤੇ ਕੁੜੀ ਜਦ ਪਰਸ ਨਹੀਂ ਛੱਡਦੀ ਤੇ ਕਾਫੀ ਦੂਰੀ ਤੱਕ ਇਹ ਬਦਮਾਸ਼ ਇਸ ਨੂੰ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ। ਆ ਸੀਸੀਟੀਵੀ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਮਾਰਕੀਟ ਤੋਂ ਆਪਣੀ ਮਾਤਾ ਦੇ ਨਾਲ ਘਰ ਵਾਪਸ ਪਰਤ ਰਹੀ ਕੁੜੀ, ਜਿਸ ਦਾ ਬੈਗ ਖੋ ਕੇ ਮੋਟਰਸਾਈਕਲ ਸਵਾਰ ਭੱਜਦੇ ਨੇ। ਹਾਲਾਂਕਿ ਕੁੜੀ ਜਿਹੜੀ ਆ ਉਹ ਬੈਗ ਨਹੀਂ ਛੱਡਦੀ, ਤਾਂ ਇਹ ਲੁਟੇਰੇ ਦੇਖ ਲਓ ਉਸ ਨੂੰ ਕਾਫੀ ਦੂਰ ਤੱਕ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ। ਇਹਨਾਂ ਸੀਸੀਟੀਵੀ ਤਸਵੀਰਾਂ ਨੂੰ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ ਤੇ ਘਰੋਂ ਨਿਕਲਣ ਤੋਂ ਪਹਿਲਾਂ ਤੁਸੀਂ ਜ਼ਰੂਰ ਸੋਚੋਗੇ ਕਿ ਆਖਰ ਸੜਕਾਂ ਤੇ ਨਿਕਲਣਾ ਕੀ ਸੁਰੱਖਿਅਤ ਹੈ। ਇਹ ਤਸਵੀਰਾਂ ਜ਼ੀਰਕਪੁਰ ਦੀਆਂ ਨੇ, ਜਿੱਥੇ ਲਗਾਤਾਰ ਹੀ ਲੁੱਟਖੋ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਦੇ ਆਧਾਰ ਤੇ ਹੁਣ ਪੁਲਿਸ ਜਾਂਚ ਕਰ ਰਹੀ ਹੈ। ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਬਦਮਾਸ਼, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੁੜੀ ਦਾ ਪਰਸ ਖੋ ਕੇ ਭੱਜਦੇ ਨੇ ਤੇ ਕੁੜੀ ਜਦ ਪਰਸ ਨਹੀਂ ਛੱਡਦੀ ਤੇ ਕਾਫੀ ਦੂਰੀ ਤੱਕ ਇਹ ਬਦਮਾਸ਼ ਇਸ ਨੂੰ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ। ਆ ਸੀਸੀਟੀਵੀ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਮਾਰਕੀਟ ਤੋਂ ਆਪਣੀ ਮਾਤਾ ਦੇ ਨਾਲ ਘਰ ਵਾਪਸ ਪਰਤ ਰਹੀ ਕੁੜੀ, ਜਿਸ ਦਾ ਬੈਗ ਖੋ ਕੇ ਮੋਟਰਸਾਈਕਲ ਸਵਾਰ ਭੱਜਦੇ ਨੇ। ਹਾਲਾਂਕਿ ਕੁੜੀ ਜਿਹੜੀ ਆ ਉਹ ਬੈਗ ਨਹੀਂ ਛੱਡਦੀ, ਤਾਂ ਇਹ ਲੁਟੇਰੇ ਦੇਖ ਲਓ ਉਸ ਨੂੰ ਕਾਫੀ ਦੂਰ ਤੱਕ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ। ਇਹਨਾਂ ਸੀਸੀਟੀਵੀ ਤਸਵੀਰਾਂ ਨੂੰ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ ਤੇ ਘਰੋਂ ਨਿਕਲਣ ਤੋਂ ਪਹਿਲਾਂ ਤੁਸੀਂ ਜ਼ਰੂਰ ਸੋਚੋਗੇ ਕਿ ਆਖਰ ਸੜਕਾਂ ਤੇ ਨਿਕਲਣਾ ਕੀ ਸੁਰੱਖਿਅਤ ਹੈ। ਇਹ ਤਸਵੀਰਾਂ ਜ਼ੀਰਕਪੁਰ ਦੀਆਂ ਨੇ, ਜਿੱਥੇ ਲਗਾਤਾਰ ਹੀ ਲੁੱਟਖੋ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਦੇ ਆਧਾਰ ਤੇ ਹੁਣ ਪੁਲਿਸ ਜਾਂਚ ਕਰ ਰਹੀ ਹੈ। ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਬਦਮਾਸ਼, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੁੜੀ ਦਾ ਪਰਸ ਖੋ ਕੇ ਭੱਜਦੇ ਨੇ ਤੇ ਕੁੜੀ ਜਦ ਪਰਸ ਨਹੀਂ ਛੱਡਦੀ ਤੇ ਕਾਫੀ ਦੂਰੀ ਤੱਕ ਇਹ ਬਦਮਾਸ਼ ਇਸ ਨੂੰ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ। ਆ ਸੀਸੀਟੀਵੀ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਮਾਰਕੀਟ ਤੋਂ ਆਪਣੀ ਮਾਤਾ ਦੇ ਨਾਲ ਘਰ ਵਾਪਸ ਪਰਤ ਰਹੀ ਕੁੜੀ, ਜਿਸ ਦਾ ਬੈਗ ਖੋ ਕੇ ਮੋਟਰਸਾਈਕਲ ਸਵਾਰ ਭੱਜਦੇ ਨੇ। ਹਾਲਾਂਕਿ ਕੁੜੀ ਜਿਹੜੀ ਆ ਉਹ ਬੈਗ ਨਹੀਂ ਛੱਡਦੀ, ਤਾਂ ਇਹ ਲੁਟੇਰੇ ਦੇਖ ਲਓ ਉਸ ਨੂੰ ਕਾਫੀ ਦੂਰ ਤੱਕ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ। ਇਹਨਾਂ ਸੀਸੀਟੀਵੀ ਤਸਵੀਰਾਂ ਨੂੰ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ ਤੇ ਘਰੋਂ ਨਿਕਲਣ ਤੋਂ ਪਹਿਲਾਂ ਤੁਸੀਂ ਜ਼ਰੂਰ ਸੋਚੋਗੇ ਕਿ ਆਖਰ ਸੜਕਾਂ ਤੇ ਨਿਕਲਣਾ ਕੀ ਸੁਰੱਖਿਅਤ ਹੈ। ਇਹ ਤਸਵੀਰਾਂ ਜ਼ੀਰਕਪੁਰ ਦੀਆਂ ਨੇ, ਜਿੱਥੇ ਲਗਾਤਾਰ ਹੀ ਲੁੱਟਖੋ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਦੇ ਆਧਾਰ ਤੇ ਹੁਣ ਪੁਲਿਸ ਜਾਂਚ ਕਰ ਰਹੀ ਹੈ ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਬਦਮਾਸ਼, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕੁੜੀ ਦਾ ਪਰਸ ਖੋ ਕੇ ਭੱਜਦੇ ਨੇ ਤੇ ਕੁੜੀ ਜਦ ਪਰਸ ਨਹੀਂ ਛੱਡਦੀ ਤੇ ਕਾਫੀ ਦੂਰੀ ਤੱਕ ਇਹ ਬਦਮਾਸ਼ ਇਸ ਨੂੰ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ।